ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਕੈਨੇਡਾ 'ਚ ਆਉਂਦੇ ਸੀ, ਉਹ ਘਟ ਗਏ ਨੇ। ਉਹਦਾ ਸਭ ਤੋਂ ਵੱਧ ਸੇਕ ਕੈਨੇਡੀਅਨ ਕਾਲਜਾਂ ਨੂੰ ਲੱਗਾ। ਆਪੋ 'ਚ ਉਹਦੀ ਖੈਬੜ ਰਹੇ ਨੇ, ਨੌਕਰੀਆਂ ਖੁੱਸ ਰਹੀਆਂ ਨੇ, ਟੈਂਸਡ ਮਾਹੌਲ ਹੈ।
ਸਵਲੀਨ, ਤੁਸੀਂ ਇਹ ਦੇਖੋ, ਜਦੋਂ ਇਹ ਕਿਹਾ ਜਾਂਦਾ ਹੋਵੇ ਕਿ ਇੱਕ ਸਾਲ ਦੇ ਵਿੱਚ ਤੀਹ ਤੋਂ ਪੈਂਤੀ ਬਿਲੀਅਨ, ਮਿਲੀਅਨ ਨਹੀਂ ਬਿਲੀਅਨ ਡਾਲਰ ਜਿਹੜੇ ਨੇ ਉਹ ਪੰਪ ਇਨ ਕੀਤੇ ਸਟੂਡੈਂਟਸ ਨੇ, ਟਿਊਸ਼ਨ ਫੀਸ ਤੇ ਹੋਰ ਚੀਜ਼ਾਂ ਜਿਹੜੇ ਉਹਨਾਂ ਨੇ ਪੇ ਕੀਤੀਆਂ। ਜਿਹੜੇ ਇੱਥੇ ਆ ਕੇ ਉਹਨਾਂ ਨੇ ਸ਼ਾਪਿੰਗ ਕੀਤੀ ਜਾਂ ਹੋਰ ਖਰਚੇ ਕੀਤੇ, ਉਸ ਉਹ ਵੱਖਰੇ ਨੇ, ਇਕਨੋਮੀ 'ਚ ਯੋਗਦਾਨ ਪਾਇਆ। ਕੈਨੇਡੀਅਨ ਬੈਂਕਾਂ ਨੇ ਇਹ ਗੱਲ ਕਹੀ ਸੀ ਕਿ ਸਾਡਾ ਕਸਟਮਰ ਬੇਸ ਬਹੁਤ ਜ਼ਿਆਦਾ ਵੱਧ ਗਿਆ, ਕੰਟਰੀਬਿਊਟ ਕਰਦਾ ਨਾ ਹਰ ਕੋਈ, ਕੋਈ ਲਿਆ ਕੇ ਦਿੱਤਾ ਹੈ ਨਾ। ਉਹ ਜਿਹੜੀ ਫੀਸ ਹੁੰਦੀ ਹੈ, ਇੱਕ ਮੈਨੂੰ ਨਾਮ ਭੁੱਲ ਗਿਆ ਉਸਦਾ, ਕੀ ਕਹਿੰਦੇ ਨੇ, ਜਿਹੜੀ ਹੁੰਦੀ ਹੈ ਜਿਹੜੀ ਸਟੂਡੈਂਟ ਲੈ ਕੇ ਆਉਂਦਾ, ਉਹ ਉਹ ਵੀ ਲਿਆ ਕੇ ਜਮ੍ਹਾਂ ਕਰਾਈ, ਬੈਂਕਾਂ 'ਚ ਹੀ ਗਈ ਨਾ ਜੀ।
ਜੀ ਜੀ
ਹੁਣ ਚਲੋ ਕਈ ਹੁਣ ਦਰਸ਼ਕ ਸਾਡੇ ਕਹਿਣਗੇ, ਲੈ ਇੱਥੇ ਵੱਡੀ ਇਕਨੋਮੀ ਹੈ, ਸਟੂਡੈਂਟਸ ਨੇ ਕੀ ਕਰ ਦੇਣਾ ਇੱਦਾਂ। ਪਰ ਇਹ ਤੇਤੀ ਤੋਂ ਪੈਂਤੀ ਬਿਲੀਅਨ, ਦੂਸਰੇ ਪਾਸੇ ਜਿਸ ਚੀਜ਼ ਦਾ ਰੌਲਾ ਡੋਨਲਡ ਟਰੰਪ ਕੈਨੇਡਾ ਨਾਲ ਪਾ ਰਹੇ ਨੇ, ਉਹ ਸਾਰੀ ਸੱਠ ਪੈਂਹਠ ਬਿਲੀਅਨ ਦੀ ਗੱਲ ਹੈ ਕਿ ਕੈਨੇਡਾ ਵਾਲੇ ਸਾਨੂੰ ਵੱਧ ਸਮਾਨ ਵੇਚ ਜਾਂਦੇ ਨੇ, ਅਸੀਂ ਥੋੜ੍ਹਾ ਘੱਟ ਵੇਚਦੇ ਹਾਂ। ਇਹ ਮੈਂ ਸਿਰਫ ਇੱਕ ਮੁਕਾਬਲਤਨ ਦੱਸੀ ਹੈ ਗੱਲ। ਖੈਰ, ਜਿਹੜੀ ਕਾਲਜਾਂ ਦੀ ਗੱਲ ਹੈ ਜੀ, ਉਹ ਕਰਦੇ ਆ ਜੀ ਅਸੀਂ। ਕਾਲਜਾਂ ਦੇ ਵਿੱਚ ਬਹੁਤ ਸਾਰੇ ਕਾਲਜਾਂ ਨੂੰ ਜਿਹੜਾ ਸੀ ਉਹ ਨੌਕਰੀਆਂ ਜਿਹੜੀਆਂ ਸੀ ਉਹ ਖਤਮ ਕਰਨੀਆਂ ਪਈਆਂ। ਇਸੇ ਤਰ੍ਹਾਂ ਦਾ ਕਾਲਜ ਹੈ ਕਨੈਸਟੋਗਾ। ਕਨੈਸਟੋਗਾ ਕਾਲਜ ਨੇ unknown number of administrative position ਤੇ ਸਪੋਰਟ ਸਟਾਫ ਦੀਆਂ ਨੌਕਰੀਆਂ ਜਿਹੜੀਆਂ ਨੇ ਖਤਮ ਕਰ ਦਿੱਤੀਆਂ ਨੇ। ਔਰ ਹਾਲਾਂਕਿ ਉਹਨਾਂ ਦੀ ਜਿਹੜੀ ਯੂਨੀਅਨ ਹੈ ਲੋਕਲ ਦੋ ਸੌ ਅਠੱਤੀ, ਕਹਿੰਦੇ ਨੇ ਕਿ ਉਹਨਾਂ ਨਾਲ ਬੰਦ ਦਰਵਾਜ਼ਿਆਂ ਦੇ ਪਿੱਛੇ ਗੱਲਬਾਤ ਜਿਹੜੀ ਚੱਲ ਰਹੀ ਹੈ ਕਿ ਕਿਵੇਂ ਕਰਨਾ ਹੈ, ਕਿਹਨੂੰ ਕਿੰਨੀ ਕੁ ਲੇ ਆਫ ਦੇਣੀ ਹੈ, ਕੀ ਹੋਵੇਗਾ। ਸਟਾਫ ਜਿਹੜਾ ਕਾਲਜ ਦੇ ਵਿੱਚ ਹੈ, ਉਹ ਕਹਿੰਦੇ ਨੇ ਕਿ ਸਾਡੇ ਵਿੱਚ ਡਰ ਦਾ ਮਾਹੌਲ ਹੈ ਤੇ ਜੌਬ ਜਿਹੜੀਆਂ ਨੇ ਕਟੌਤੀ ਕੀਤੀਆਂ ਜਾ ਰਹੀਆਂ ਨੇ। ਤੇ ਇਹ ਇਕੱਲੇ ਕਨੈਸਟੋਗਾ ਦੀ ਗੱਲ ਨਹੀਂ ਹੈ, ਸਾਰੇ ਕਾਲਜਸ ਜਿਹੜੇ ਨੇ ਓਨਟੇਰੀਓ ਦੇ ਵਿੱਚ ਖਾਸ ਤੌਰ ਤੇ, ਉਹਨਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਤੇ ਕੈਪ ਲੱਗਣ ਤੋਂ ਬਾਅਦ ਆਪਣੇ ਬਜਟ ਜਿਹੜੇ ਨੇ ਉਹਨਾਂ ਵਿੱਚ ਵੱਡੀ ਕਟੌਤੀ ਕਰ ਦਿੱਤੀ ਹੈ। ਵੈਸੇ ਸਰਕਾਰ ਨੇ ਚਾਲੀ ਪਰਸੈਂਟ ਕਟੌਤੀ ਕੀਤੀ ਸੀ, ਪਰ ਅਸਲ ਕਟੌਤੀ ਜਿਹੜੀ ਹੈ ਉਹ ਪੰਜਾਹ ਸੱਠ ਪਰਸੈਂਟ ਤੋਂ ਵੀ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਸਰਕਾਰ ਨੇ ਤਾਂ ਜਿਹੜੀ ਕਟੌਤੀ ਕਰਨੀ ਕਰਨੀ ਸੀ, ਦੂਸਰੇ ਪਾਸੇ ਅਰਜ਼ੀਆਂ ਵੀ ਘਟ ਗਈਆਂ ਨੇ। ਔਰ ਕਨੈਸਟੋਗਾ ਕਾਲਜ ਦੇ ਪ੍ਰੈਜ਼ੀਡੈਂਟ ਜੌਨ ਟਿਬਟਸ ਜਿਹੜੇ ਨੇ, ਉਹ ਮਿਨਿਸਟਰੀ ਆਫ ਲੇਬਰ ਦੇ ਮੁਤਾਬਕ ਦੱਸਿਆ ਜਾਂਦਾ ਕਿ ਜੇ ਪੰਜਾਹ ਤੋਂ ਵੱਧ ਘੱਟ ਪੰਜਾਹ ਤੋਂ ਘੱਟ EMPLOYEES ਨੂੰ ਜਿਹੜੀ ਛੁੱਟੀ ਕੀਤੀ ਜਾਵੇ ਤਾਂ ਉਹਨਾਂ ਨੂੰ ਕੋਈ ਬਹੁਤਾ ਜਿਹੜਾ ਪਬਲਿਕਲੀ ਇਸ ਦੀ ਜਾਣਕਾਰੀ ਦੇਣ ਦੀ ਲੋੜ ਨਹੀਂ ਹੁੰਦੀ ਕਿ ਕਿੰਨੀਆਂ ਨੌਕਰੀਆਂ ਜਿਹੜੀਆਂ ਨੇ ਖਤਮ ਕੀਤੀਆਂ ਗਈਆਂ ਨੇ। ਪਰ ਪਿਛਲੇ ਸਾਲ ਮਾਰਚ, ਸੌਰੀ, ਐਸੇ ਸਾਲ ਮਾਰਚ ਦੇ ਵਿੱਚ ਇੱਕ ਜਿਹੜੀ ਹੈ ਰਿਲੀਜ਼ ਕੀਤੀ ਗਈ ਸੀ, ਉਸ ਮੁਤਾਬਕ ਕਨੈਸਟੋਗਾ ਕਾਲਜ ਦੇ ਪ੍ਰੈਜ਼ੀਡੈਂਟ ਜਿਹੜੇ ਸੀ ਉਹਨਾਂ ਦੀ ਤਨਖਾਹ ਦੇ ਵਿੱਚ ਵੱਡਾ ਵਾਧਾ ਕੀਤਾ ਗਿਆ ਤੇ ਉਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਜਿਹੜੀ ਉਹਨਾਂ ਨੂੰ ਆਮਦਨ ਹੋਈ ਕਾਲਜ ਦੇ ਪ੍ਰੈਜ਼ੀਡੈਂਟ ਵਜੋਂ, ਇੱਕ ਜੋ ਉੱਥੇ ਦੇ ਪ੍ਰੈਜ਼ੀਡੈਂਟ ਦੀ ਸਿਰਫ ਤਨਖਾਹ ਜਿਹੜੀ ਹੈ ਉਹ ਛੇ ਲੱਖ ਛੱਤੀ ਹਜ਼ਾਰ ਡਾਲਰ ਜਿਹੜੀ ਹੈ ਉਹ ਮਿੱਥੀ ਗਈ ਹੈ।
ਤੇ ਇੱਥੋਂ ਨਾਲ ਯੂਨੀਅਨ ਦੇ ਕੁਝ ਮੈਂਬਰਾਂ ਨੇ ਤੇ ਕੁਝ ਹੋਰ ਬਹੁਤ ਸਾਰੇ ਲੋਕਾਂ ਨੇ, ਜਿਨ੍ਹਾਂ ਨੇ ਕਿਹਾ ਕਿ ਬਹੁਤ ਤੇਜ਼ੀ ਨਾਲ ਨੌਕਰੀਆਂ ਕਟੌਤੀ ਕਰਨ ਲੱਗ ਪਏ ਨੇ, ਪਰ ਇਹਨਾਂ ਕੋਲ ਸੱਤ ਸੌ ਮਿਲੀਅਨ ਡਾਲਰ ਕੈਸ਼ ਰਿਜ਼ਰਵ ਪਏ ਨੇ, ਜੋ ਇਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਕਮਾਏ ਨੇ, ਉਸ ਨੂੰ ਵਰਤਣ ਦੀ ਵੀ ਗੱਲ ਕਰਨ। ਤੇ ਇਸੇ ਤਰ੍ਹਾਂ ਇੱਕ Salt College of Applied Arts and Technology ਹੈ, ਉਹਦੇ ਪ੍ਰੈਜ਼ੀਡੈਂਟ ਡੇਵਿਡ ਉਰਜ਼ਾਈਟੀ ਨੇ ਇੱਕ ਪੌਡਕਾਸਟ ਦੇ ਵਿੱਚ ਕਨੈਸਟੋਗਾ ਕਾਲਜ ਤੇ ਕੁਝ ਗੱਲਾਂ ਕਰ ਦਿੱਤੀਆਂ ਕਿ ਜੇ ਇਹਨਾਂ ਨੇ ਇੰਨੇ ਸਟੂਡੈਂਟ ਰੱਖੇ ਸੀ ਤੇ ਉਹਨਾਂ ਦੇ ਰਹਿਣ ਸਹਿਣ ਦਾ ਇੰਤਜ਼ਾਮ ਕਿਉਂ ਨਾ ਕੀਤਾ ਤੇ ਹੁਣ ਇਹ ਰੌਲਾ ਕਿਉਂ ਪਾ ਰਹੇ ਨੇ? ਤੇ ਇਸ ਦੇ ਜਵਾਬ ਦੇ ਵਿੱਚ ਕਨੈਸਟੋਗਾ ਦੇ ਪ੍ਰੈਜ਼ੀਡੈਂਟ ਨੇ ਵੀ ਉਹਨਾਂ ਨੂੰ ਬਹੁਤ ਕੁਝ ਕਿਹਾ ਤੇ ਅੱਗੋਂ ਉਹਨਾਂ ਨੇ ਫਿਰ ਮੁੜ ਕੇ ਕੁਝ ਕਿਹਾ। ਸੋ ਇਹ ਵਾਰ ਆਫ ਵਰਡਸ ਜਿਹੜੀ ਸਬਲੀਨ ਹੈ, ਦੇਖਣ ਨੂੰ ਮਿਲੀ ਹੈ ਕਿ ਜਿਵੇਂ ਕਹਿੰਦੇ ਨੇ ਕਿ ਮਾਰਾ ਮਾਰੀ ਹੁਣ ਜਿਹੜੀ ਪਈ ਆ, ਉਹ ਹੈ ਕਿ ਹੁਣ ਸਟੂਡੈਂਟ ਬਿਲਕੁਲ ਬੰਦ ਤਾਂ ਹੋਣੇ ਨਹੀਂ ਸੌ ਪਰਸੈਂਟ। ਹੁਣ ਤੇ ਇਹ ਆ ਕਿ ਜਿੰਨੇ ਕੁ ਖਿੱਚਣੇ ਹੁੰਦੇ ਨੇ ਉਹ ਖਿੱਚ ਲਓ, ਪਰ ਕੰਟਰੋਵਰਸੀ ਜਿਹੜੀ ਆ, ਵਿਵਾਦ ਜਿਹੜਾ ਆ, ਉਹ ਘੁੰਮ ਰਿਹਾ ਨਾ ਸਾਰੇ ਕਾਲਜਾਂ ਦੇ ਦੁਆਲੇ ਜੀ।
ਜੀ।